ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਕਾរី ਸਾਧ ਸੰਗਤ ਜੀ ਬੇਨਤੀ ਕੀਤੀ ਜਾਂਦੀ ਆ ਕਿ ਪ੍ਰਸ਼ਾਸਨ ਵੱਲੋਂ ਬੇਨਤੀ ਆ ਕਿ ਜੋ ਸਭਰਾ ਪਿੰਡ ਦੇ ਲਾਗੇ ਦਰਿਆ ਦੇ ਲਾਗੇ ਜਿਹੜੀਆਂ ਤੇ ਘਰ ਰਹਿੰਦੀਆਂ ਆ ਜਾਂ ਜਿਹੜੇ ਲੋਕ ਰਹਿੰਦੇ ਆ ਉਹਨਾਂ ਨੂੰ ਬੇਨਤੀ ਆ ਕਿ ਹੜਾਰ ਬਹੁਤ ਰਖਦਿਆ ਹੋਇਆ ਪਾਣੀ ਬਹੁਤ ਆ ਰਿਹਾ ਦਰਿਆ ਵਿੱਚ ਇਸ ਤੋਂ ਬੁੱਕ ਰੱਖਦੇ ਹੋਇਆ ਉਹ ਆਪ ਉਹ ਆਪਣੇ ਪਰਿਵਾਰਾਂ ਨੂੰ ਕਹਿ ਕੇ 마을 ਨਗਰੋਂ ਕੱਢ ਕੇ ਕਿਹ ਸੁਰੱਖਿਅਤ ਥਾਵਾਂ ਤੇ ਪਾਈ ਉੱਪਰ ਪਿੰਡ ਵਿੱਚ ਆ ਜਾਣਾ ਜਿੱਥੇ ਜਿੱਥੇ ਕੈਂਪ ਭਰੇ ਹਾ ਉਹਨਾਂ ਥਾਵਾਂ ਤੇ ਉਹ ਆ ਜਾਣ ਕਿਉਂਕਿ ਬਹੁਤ ਹੀ ਜ਼ਰੂਰੀ ਹੁਕਮ ਹੈ ਪ੍ਰਸ਼ਾਸਨ ਵੱਲੋਂ ਅਤੇ ਜਿਹੜਾ ਉਹ ਗੱਲ ਨੂੰ ਨਹੀਂ ਮੰਨਦਾ ਉਹ ਪ੍ਰਸ਼ਾਸਨ ਉਹਦੇ ਪਾਈ ਜ਼ਿੰਮੇਵਾਰ ਨਹੀਂ ਹੋਵੇਗਾ ਇਸ ਕਰਕੇ ਪਾਰੀ ਨੂੰ ਬੁੱਕ ਰੱਖਦੇ ਹੋਇਆ ਹੜਾ ਦੀ ਮਾਰ ਨੂੰ ਬੁੱਕ ਰੱਖਦੇ ਹੋਇਆ ਪ੍ਰਸ਼ਾਸਨ ਵੱਲੋਂ ਸਾਰੇ ਸੁਭਰਾ ਦੇ ਇਲਾਕੇ ਜੋ ਬੰਦੇ ਲਾਗੇ ਬੇਕਾਰ ਉਹਨਾਂ ਨੂੰ ਬੇਨਤੀ ਆ ਉਹ ਆਪੋ ਆਪਣੇ ਪਰਿਵਾਰਾਂ ਸਮੇਤ ਮਾਂ ਡੰਗਰ ਦੇ ਸਵੇਤ ਕੇ ਸੁਰੱਖਿਅਤ ਥਾਵਾਂ ਤੇ ਪਾਈ ਉਹ ਆ ਜਾਣ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ Fateh ਚਾਰ ਸੁਭਰਾ ਬਾ ਹੁਕਮ ਮਾਂਜੋਗ ਡੀਸੀ ਤਰਨਤਾਰਨ ਸਾਹਿਬ ਅਤੇ ਐਸਐਸਪੀ ਸਾਹਿਬ ਤਰਨਤਾਰਨ ਅਤੇ ਡੀਐਸਪੀ ਪੱਟੀ ਤੇ ਮੁੱਖਕਸਰ ਠਾਣਾ ਪੱਟੀ ਸਦਰ ਤੇ ਬੇਨਤੀ ਕੀਤੀ ਜਾਂਦੀ ਆ ਕਿ ਇਲਾਕੇ ਦੇ ਮੇਰੀ ਚੌਕੀ ਦੇ ਜਿੰਨੇ ਵੀ ਪਿੰਡ ਲੱਗਦੇ ਆ ਉਹਨਾਂ ਵਿੱਚ ਪਿੰਡ ਫੁੱਲਾਵਾਲੀ ਪਿੰਡ ਸਭਰਾ ਅਤੇ ਇਸ ਤੋਂ ਇਲਾਵਾ ਇਹ ਡੂਮੀ ਵਾਲਾ ਸੀਤੋਮਾਈ ਟੁਗੀਆਂ ਅਤੇ ਕੋਟ ਬੁੱਢਾ ਅਤੇ ਗਦਾਈਕੇ ਇਸ ਤੋਂ ਇਲਾਵਾ ਪਿੰਡ ਜੱਲੋਕੇ ਉਰਲਾ ਤੇ ਜੱਲੋਕੇ ਪਾਰਲਾ ਇਹ ਸਾਰਿਆਂ ਨੂੰ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਖੜਾਣ ਦੀਆਂ ਜੋ ਦਰਿਆ ਵਿੱਚ ਪਾਣੀ ਤੇਜ਼ੀ ਨਾਲ ਆ ਰਿਹਾ ਉਸ ਨੂੰ ਮੱਧਿਆ ਨਜ਼ਰ ਰੱਖਦੇ ਹੋਏ ਮਾਜੋਗ ਡੀਸੀ ਸਾਹਿਬ ਨੇ ਇਲਾਕੇ ਰੈਡ ਅਲਰਟ ਕੀਤਾ ਹੋਇਆ ਵਾ ਇਸ ਲਈ ਮੇਰੇ ਇਲਾਕੇ ਦੇ ਜਿੰਨੇ ਵੀ ਹੈਗੇ ਆ ਨਿਵਾਸੀ ਆ ਉਹ ਆਪਣਾ ਸਮਾਨ ਕਿਸੇ ਸਖੇ ਜਗ੍ਹਾ ਤੇ ਲੈ ਜਾਣ ਅਤੇ ਆਪਣੇ ਬੱਚਿਆਂ ਨੂੰ ਸਖੇ ਜਗ੍ਹਾ ਤੇ ਲੈ ਜਾਣ ਤਾਂ ਕਿ ਕੋਈ ਵੀ ਜਿਹੜੇ ਕਿਸੇ ਦਾ ਵੀ ਨੁਕਸਾਨ ਨਾ ਹੋ ਸਕੇ ਅਤੇ ਜੇਕਰ ਕੋਈ ਅਜਾ ਕਰਨ ਤੋਂ ਮਨਾ ਕਰਦਾ ਜਾਂ ਨਹੀਂ ਕਰਦਾ ਤਾਂ ਉਹ ਆਪਣੇ ਜਿਹੜਾ ਵਾ ਨੁਕਸਾਨ ਦਾ ਖੁਦ ਮੇਵਾਰੂਗਾ ਫਿਰ ਦੁਬਾਰਾ ਬੇਨਤੀ ਕੀਤੀ ਜਾਂਦੀ ਆ ਕਿ ਜਿੰਨੇ ਵੀ ਮੇਰੇ ਇਲਾਕੇ ਦੇ ਪ੍ਰਭਾਵਤ ਪਿੰਡਿਆ ਉਹ ਸਾਰੇ ਵਿਅਕਤੀ ਆ ਜਾਂ ਤਸਨੀਕ ਆ ਉਹ ਇਲਾਕੇ ਆਪਣੇ ਦੇ ਬਿਕਾਂ ਦੇ ਦੇਰਿਆਂ ਤੋਂ ਬਾਹਰ ਆਣ ਕੇ ਕਹੇ ਉੱਚੀ ਜਗ੍ਹਾ ਤੇ ਆ ਜਾਣਾ